ਤਾਂ ਦੋਸਤੋ, Sidhu ਮੂਸੇਵਾਲੇ ਦੇ ਪਰਿਵਾਰ ਨੂੰ ਲੈ ਕੇ ਕੁਝ ਨਵੀਆਂ ਅਪਡੇਟਾਂ ਸਾਹਮਣੇ ਆਈਆਂ ਨੇ, ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ ਦੋਸਤੋ, Sidhu ਮੂਸੇਵਾਲੇ ਦਾ ਇਸੇ ਮਹੀਨੇ ਇੱਕ ਗਾਣਾ ਰਿਲੀਜ਼ ਹੋਏਗਾ। ਉਸ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਛੋਟੇ ਸਿੱਧੂ ਬਾਰੇ। ਮੀਡੀਆ ਵਾਲਿਆਂ ਵੱਲੋਂ ਜਦੋਂ ਬਾਪੂ ਬਲਕੌਰ ਸਿੰਘ ਜੀ ਨੂੰ ਇਹ ਸਵਾਲ ਕੀਤਾ ਗਿਆ ਕਿ ਤੁਸੀਂ ਛੋਟੇ ਸਿੱਧੂ ਦੀਆਂ ਤਸਵੀਰਾਂ ਤੇ ਵੀਡੀਓਆਂ ਸ਼ੇਅਰ ਕਰਦੇ ਰਿਹਾ ਕਰੋ ਤਾਂ ਕਿ ਜੋ ਫੈਨਾਂ ਦਾ ਮੋਹ ਸਿੱਧੂ ਨਾਲ ਸੀ, ਉਹ ਨਿੱਕੇ ਸਿੱਧੂ ਨਾਲ ਵੀ ਉਵੇਂ ਹੀ ਬਣਿਆ ਰਵੇ। ਅਤੇ ਦੋਸਤੋ, ਬਾਪੂ ਬਲਕੌਰ ਸਿੰਘ ਜੀ ਨੇ ਇਸ ਦੇ ਜਵਾਬ ਵਿੱਚ ਕਿਹਾ, ਵੈਸੇ ਤਾਂ ਛੋਟਾ ਸੋਸ਼ਲ ਮੀਡੀਆ ਤੇ ਲਗਭਗ ਛਾਇਆ ਹੀ ਰਹਿੰਦਾ ਹੈ, ਪਰ ਹਜੇ ਉਹ ਥੋੜਾ ਨਿੱਕਾ ਹੈ, ਉਹਨੂੰ ਥੋੜਾ ਹੋਸ਼ ਸੰਭਾਲਣ ਦਿਓ, ਉਹ ਸਾਰੇ ਦਰਸ਼ਕਾਂ ਦੀਆਂ ਉਮੀਦਾਂ ਤੇ ਜ਼ਰੂਰ ਖਰਾ ਉਤਰੇਗਾ। ਨਾਲ ਦੀ ਨਾਲ ਦੋਸਤੋ, ਗੱਲ ਕਰਦੇ ਹਾਂ Sidhu ਮੂਸੇਵਾਲੇ ਦੇ ਹੋਲੋਗ੍ਰਾਮ ਸ਼ੋਅ ਦੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਿੱਧੂ ਬਾਈ ਦੇ ਹੋਲੋਗ੍ਰਾਮ ਸ਼ੋਅ ਲੱਗਣੇ ਨੇ ਅਤੇ ਦੋਸਤੋ, ਜਿਨ੍ਹਾਂ ਨੇ ਉਹ ਸ਼ੋਅ ਆਰਗੇਨਾਈਜ਼ ਕਰਾਣੇ ਨੇ, ਪਲੈਟੀਨਮ ਇਵੈਂਟ ਵਾਲੇ, ਉਹਨਾਂ ਨੇ ਇੱਕ ਇੰਸਟਾਗ੍ਰਾਮ ਤੇ ਸ਼ੇਅਰ ਕੀਤਾ ਹੈ ਬਈ "Are you guys ready?" ਮਤਲਬ ਤੁਸੀਂ ਸਾਰੇ ਰੈਡੀ ਹੋ ਜਾਓ, ਹੋ ਸਕਦਾ ਹੈ ਸਿੱਧੂ ਬਾਈ ਦਾ ਹੋਲੋਗ੍ਰਾਮ ਵੀ ਸਾਨੂੰ ਛੇਤੀ ਵੇਖਣ ਨੂੰ ਮਿਲੇ। ਅਤੇ ਦੋਸਤੋ, ਫਾਈਨਲੀ ਜਿਸ ਦੀ ਸਭ ਨੂੰ ਬਹੁਤ ਹੀ ਬੇਸਬਰੀ ਤੋਂ ਵੇਟ ਹੁੰਦੀ ਹੈ, ਸਿੱਧੂ ਬਾਈ ਦਾ ਨਵਾਂ ਗਾਣਾ ਕਦੋਂ ਆਉਣਾ ਹੈ? ਸੋ ਬਾਪੂ ਬਲਕੌਰ ਸਿੰਘ ਜੀ ਨੇ ਇਹ ਕਨਫਰਮ ਕੀਤਾ ਆ ਕਿ ਹੋ ਸਕਦਾ ਅਸੀਂ ਨਵੰਬਰ ਦੇ ਵਿੱਚ ਹੀ ਸਿੱਧੂ ਦਾ ਗਾਣਾ ਛੱਡ ਦਈਏ। ਨਾਲ ਦੀ ਨਾਲ ਬਾਪੂ ਬਲਕੌਰ ਸਿੰਘ ਜੀ ਨੇ ਇਹ ਵੀ ਕਿਹਾ ਕਿ ਗਾਣਿਆਂ ਦਾ ਸਟਾਕ ਹਜੇ ਸਾਡੇ ਕੋਲ ਵਾਧੂ ਪਿਆ ਹੈ। ਬਾਕੀ ਦੋਸਤੋ, ਜੇ ਤੁਸੀਂ ਵੀ ਸੱਚੇ ਦਿਲੋਂ ਸਿੱਧੂ ਬਾਈ ਦੇ ਫੈਨ ਹੋ ਤਾਂ ਕਮੈਂਟਾਂ ਵਿੱਚ #JusticeForSidhuMoosewala ਜ਼ਰੂਰ ਲਿਖਿਓ।